ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਿਵੇਂ ਹੀ ਖਾਲਸਾ ਜੀ ਅਸੀਂ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਜਾਂ ਫਿਰ ਤੁਸੀਂ ਜਿਹੜੇ ਵੀ ਦੇਵੀ ਦੇਵਤੇ ਨੂੰ ਮੰਨਦੇ ਹੋ ਉਹਨਾਂ ਦਾ ਪਾਠ ਪੂਜਾ ਕਰਨ ਦੇ ਸਮੇਂ ਤੁਸੀਂ ਜੋਤ ਜਗਾਉਂਦੇ ਹੋ, ਸੇਵਾ ਸਿਮਰਨ ਕਰਦੇ ਹੋ, ਤਾਂ ਖਾਲਸਾ ਜੀ ਆਪਣੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਰਹਿੰਦੀ ਹੈ। ਕਿਉਂਕਿ ਜਦੋਂ ਅਸੀਂ ਆਪਣੇ ਪਰਮਾਤਮਾ ਦਾ ਨਾਮ ਜਪਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਨਾਮ ਦੀ ਜੋਤ ਜਗਾਉਂਦੇ ਹਾਂ, ਤਾਂ ਖਾਲਸਾ ਜੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ ਹੀ ਆਉਂਦੀਆਂ ਨੇ। ਜੇਕਰ ਅਸੀਂ ਬਾਹਰੀ ਜੋਤ ਦੇ ਨਾਲ ਨਾਲ ਆਪਣੇ ਮਨ ਦੇ ਅੰਦਰਲੀ ਜੋਤ ਜਗਾਵਾਂਗੇ, ਤਾਂ ਖਾਲਸਾ ਜੀ ਜਦੋਂ ਅਸੀਂ ਕਿਸੇ ਦਾ ਬੁਰਾ ਹੀ ਨਾ ਕਰਾਂਗੇ, ਕਿਸੇ ਦੇ ਪ੍ਰਤੀ ਅਸੀਂ ਚੁਗਲੀ ਨਿੰਦਿਆ ਨਾ ਕਰਾਂਗੇ, ਕਿਸੇ ਦਾ ਮਾੜਾ ਨਾ ਸੋਚਾਂਗੇ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡਾ ਕਦੇ ਵੀ ਮਾੜਾ ਨਹੀਂ ਹੋਣ ਦੇਣਗੇ। ਕਿਉਂਕਿ ਬੰਦੇ ਦੇ ਕੀਤੇ ਹੋਏ ਚੰਗੇ ਕਰਮ ਹੀ ਖਾਲਸਾ ਜੀ ਉਸ ਦੇ ਨਾਲ ਜਾਂਦੇ ਨੇ। ਆਪਾਂ ਬੇਸ਼ੱਕ ਇਹ ਦੌਲਤਾਂ ਸ਼ੌਹਰਤਾਂ ਮਿਹਨਤ ਕਰਕੇ ਜੋੜਦੇ ਆ, ਪੈਸਾ ਬਣਾਉਣੇ ਆ, ਘਰ ਕੋਠੀਆਂ ਪਾਉਣੇ ਆ, ਪਰ ਇਹ ਸਭ ਕੁਝ ਇੱਥੇ ਹੀ ਰਹਿ ਜਾਂਦਾ ਏ। ਬੰਦੇ ਨੇ ਜੋ ਮਨੁੱਖ ਨੇ ਕਰਮ ਕਮਾਏ ਹੁੰਦੇ ਨੇ, ਸਿਰਫ ਉਹੀ ਉਸ ਦੇ ਨਾਲ ਜਾਣੇ ਹੁੰਦੇ ਨੇ। ਇਸ ਕਰਕੇ ਚੰਗੇ ਕਰਮ ਕਰਿਆ ਕਰੋ ਤਾਂ ਕਿ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਹੇ ਤੇ ਤੁਹਾਡੇ ਬੱਚਿਆਂ ਤੇ ਪਰਮਾਤਮਾ ਦਾ ਮਿਹਰ ਭਰਿਆ ਹੱਥ ਰਹੇ। ਸੋ ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਹੋ, ਭਾਵੇਂ ਤੁਸੀਂ ਜੋਤ ਜਗਾਉਣੇ ਹੋ ਜਾਂ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੇ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦੀ ਜੋਤ ਜਗਾਉਣੇ ਹੋ, ਤਾਂ ਭਾਵੇਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਕਿਉਂਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਜੇਕਰ ਤੁਸੀਂ ਜੋਤ ਜਗਾਉਂਦੇ ਹੋ ਤਾਂ ਜੋਤ ਜਗਾਉਣ ਦੇ ਸਮੇਂ ਕੀ ਤੁਹਾਨੂੰ ਵੀ ਇਹ ਚਾਰ ਨਿਸ਼ਾਨੀਆਂ ਮਿਲਦੀਆਂ ਨੇ? ਜੇ ਮਿਲਦੀਆਂ ਨੇ ਤੇ ਇਹਨਾਂ ਦੇ ਕੀ ਸੰਕੇਤ ਨੇ, ਸ਼ੁਭ ਨੇ ਜਾਂ ਅਸ਼ੁਭ ਨੇ? ਕੀ ਇਹ ਸਾਡੇ ਲਈ ਚੰਗੇ ਹੁੰਦੇ ਆ? ਸਾਨੂੰ ਇਹ ਨਿਸ਼ਾਨੀਆਂ ਮਿਲਣ, ਸੰਕੇਤ ਮਿਲਣ, ਤਾਂ ਕੀ ਇਹ ਸਾਡੇ ਲਈ ਚੰਗੇ ਨੇ ਜਾਂ ਮਾੜੇ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਇਸ ਲਈ ਉਹ ਕਿਹੜੀਆਂ ਚਾਰ ਨਿਸ਼ਾਨੀਆਂ ਨੇ ਇਹਨਾਂ ਦੇ ਬਾਰੇ ਖਾਲਸਾ ਜੀ ਸਾਨੂੰ ਜਾਣਕਾਰੀ ਹੋਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਏ ਤੇ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ ਜਿਹੜੇ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਾਂ ਫਿਰ ਜਿਹੜੇ ਗੁਰੂ ਪੀਰ ਨੂੰ ਮੰਨਦੇ ਆ ਉਹਨਾਂ ਦੇ ਨਾਮ ਦੀ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਨੇ। ਉਹ ਭੈਣ ਭਰਾ ਇਸ ਵੀਡੀਓ ਨੂੰ ਐਂਡ ਤੇ ਤੱਕ ਜ਼ਰੂਰ ਦੇਖਣ ਤੇ ਪੂਰੇ ਧਿਆਨ ਦੇ ਨਾਲ ਦੇਖਣ, ਤਾਂ ਜੋ ਕਿ ਸਾਡੇ ਕੋਲੋਂ ਕਿਤੇ ਨਾ ਕਿਤੇ ਜੋਤ ਜਗਾਉਣ ਦੇ ਸਮੇਂ ਕੋਈ ਭੁੱਲ ਚੁੱਕ, ਕੋਈ ਗਲਤੀ ਤਾਂ ਨਹੀਂ ਹੋ ਰਹੀ। ਕਿਉਂਕਿ ਜਦੋਂ ਅਸੀਂ ਅਧੂਰੀ ਜਾਣਕਾਰੀ ਲੈ ਲੈਂਦੇ ਹਾਂ ਤਾਂ ਖਾਲਸਾ ਜੀ ਅਧੂਰੀ ਜਾਣਕਾਰੀ ਸਾਡੇ ਲਈ ਨੁਕਸਾਨਦਾਇਕ ਹੁੰਦੀ ਹੈ। ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਵੀ ਅਸੀਂ ਘਰ ਦੇ ਵਿੱਚ ਜੋਤ ਜਗਾਉਣੇ ਆ ਤਾਂ ਸਾਨੂੰ ਕਈ ਤਰ੍ਹਾਂ ਦੀਆਂ ਨਿਸ਼ਾਨੀਆਂ ਮਿਲਦੀਆਂ ਨੇ, ਕਈ ਤਰ੍ਹਾਂ ਦੇ ਸਾਨੂੰ ਸੰਕੇਤ ਮਿਲਦੇ ਨੇ। ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਏ ਕਿ ਸਾਡੇ ਘਰ ਦੇ ਵਿੱਚ ਸਾਨੂੰ ਇੱਦਾਂ ਲੱਗਦਾ ਏ ਕਿ ਜਿਵੇਂ ਬਹੁਤ ਹੀ ਵਧੀਆ ਖੁਸ਼ਬੂ ਹੋਵੇ, ਕੋਈ ਪੇੜ ਪੌਦਾ ਵੀ ਨਹੀਂ ਲੱਗਾ ਹੋਇਆ, ਕੋਈ ਫੁੱਲ ਬੂਟੇ ਵੀ ਨਹੀਂ ਲੱਗੇ ਹੋਏ, ਪਰ ਸਾਡੇ ਘਰ ਦੇ ਵਿੱਚੋਂ ਹਮੇਸ਼ਾ ਇੰਨੀ ਸੋਹਣੀ ਖੁਸ਼ਬੂ ਆਉਂਦੀ ਏ। ਇਸ ਦਾ ਕੀ ਕਾਰਨ ਹੋ ਸਕਦਾ ਹੈ? ਤਾਂ ਖਾਲਸਾ ਜੀ ਉਹ ਕਿਹੜੀਆਂ ਚਾਰ ਨਿਸ਼ਾਨੀਆਂ ਨੇ ਜਿਹੜੀਆਂ ਸਾਨੂੰ ਜੋਤ ਜਗਾਉਣ ਦੇ ਸਮੇਂ 'ਚ ਮਿਲਣ ਤਾਂ ਉਹ ਸਾਡੇ ਲਈ ਸ਼ੁਭ ਹੁੰਦੀਆਂ ਨੇ ਜਾਂ ਅਸ਼ੁਭ ਹੁੰਦੀਆਂ? ਘਰ ਦੇ ਵਿੱਚ ਜੋਤ ਜਗਾਉਣਾ ਖਾਲਸਾ ਜੀ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ। ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਸਾਡੇ ਘਰ ਦੇ ਵਿੱਚੋਂ ਜੋ ਮਾੜੀਆਂ ਚੀਜ਼ਾਂ ਨੇ ਉਹ ਤਾਂ ਦੂਰ ਹੁੰਦੀਆਂ ਹੀ ਹੁੰਦੀਆਂ ਨੇ ਤੇ ਉਹਨਾਂ ਦੇ ਨਾਲ ਨਾਲ ਖਾਲਸਾ ਜੀ ਸਾਡੇ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਜਿਹੜਾ ਸਾਡੇ ਘਰ ਦਾ ਵਾਤਾਵਰਨ ਏ ਉਹ ਵੀ ਸ਼ੁੱਧ ਹੁੰਦਾ ਹੈ, ਜੋ ਕਿ ਸਾਡੇ ਘਰ ਦੇ ਵਿੱਚ ਕਈ ਬਿਮਾਰੀਆਂ ਨੂੰ ਦੂਰ ਕਰਦਾ ਹੈ। ਜਿਵੇਂ ਸਾਹ ਦੀ ਬਿਮਾਰੀ ਹੋ ਜਾਂਦੀ ਏ ਜਾਂ ਛੋਟੇ-ਛੋਟੇ ਜਿਹੜੇ ਜੀਵ ਹੁੰਦੇ ਨੇ ਜੋ ਕਈ ਬਿਮਾਰੀਆਂ ਬਣਾਉਂਦੇ ਨੇ, ਫੈਲਾਉਂਦੇ ਨੇ, ਉਹਨਾਂ ਜੀਵਾਂ ਦਾ ਨਾਸ਼ ਹੁੰਦਾ ਏ, ਜਿਸ ਕਰਕੇ ਸਾਡੇ ਘਰ ਦੇ ਵਿੱਚੋਂ ਨਕਾਰਾਤਮਕ ਊਰਜਾ ਏ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਂਦੀ ਏ। ਤੇ ਇਹ ਜਿੰਨੀ ਸਾਡੇ ਘਰ ਦੇ ਵਿੱਚ ਪੋਜ਼ੀਟਿਵਿਟੀ ਐਨਰਜੀ ਆਉਂਦੀ ਏ, ਜਿੰਨੀ ਸਕਾਰਾਤਮਕ ਊਰਜਾ ਆਉਂਦੀ ਏ, ਉਸ ਦੇ ਨਾਲ ਸਾਡਾ ਜਿਹੜਾ ਘਰ ਏ ਉਹ ਪਵਿੱਤਰ ਹੋ ਜਾਂਦਾ ਏ।
ਸੋ ਇਸੇ ਤਰ੍ਹਾਂ ਖਾਲਸਾ ਜੀ ਹੁਣ ਗੱਲ ਕਰਦੇ ਆ ਉਹਨਾਂ ਚਾਰ ਨਿਸ਼ਾਨੀਆਂ ਦੀ। ਉਹ ਕਿਹੜੀਆਂ ਨਿਸ਼ਾਨੀਆਂ ਨੇ ਜੋ ਸਾਨੂੰ ਅਕਸਰ ਹੀ ਜੋਤ ਜਗਾਉਣ ਦੇ ਸਮੇਂ ਮਿਲਦੀਆਂ ਹੀ ਮਿਲਦੀਆਂ ਨੇ। ਇਹ ਸਾਰੇ ਭੈਣ ਭਰਾ ਜਿਹੜੇ ਵੀ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਨੇ, ਉਹਨਾਂ ਨੂੰ ਇਹ ਨਿਸ਼ਾਨੀਆਂ ਜ਼ਰੂਰ ਮਿਲਦੀਆਂ ਨੇ। ਪਹਿਲੀ ਨਿਸ਼ਾਨੀ, ਜਦੋਂ ਵੀ ਖਾਲਸਾ ਜੀ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰ ਦਿੰਨੇ ਆ, ਜਿਵੇਂ ਅਸੀਂ ਜ਼ਿਆਦਾ ਰੈਗੂਲਰ ਰੂਟੀਨ ਦੇ ਨਾਲ ਜੋਤ ਜਗਾਉਣੇ ਆ ਤੇ ਭਾਵੇਂ ਅਸੀਂ ਸੰਡੇ ਦੇ ਸੰਡੇ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਹੀ ਜੋਤ ਜਗਾਉਣੇ ਆ, ਤੁਸੀਂ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਜਿਸ ਕਮਰੇ ਦੇ ਵਿੱਚ, ਜਿਸ ਸਥਾਨ ਤੇ ਜਿਹੜਾ ਤੁਹਾਡੇ ਘਰ ਦੇ ਵਿੱਚ ਬਣਿਆ ਹੋਇਆ, ਜਿੱਥੇ ਤੁਸੀਂ ਪਾਠ ਪੂਜਾ ਸੇਵਾ ਸਿਮਰਨ ਕਰਦੇ ਹੋ, ਜੋਤ ਜਗਾਉਂਦੇ ਹੋ, ਤੇ ਉੱਥੇ ਜਦੋਂ ਆਪਾਂ ਜੋਤ ਜਗਾਉਂਦੇ ਆ ਤੇ ਉੱਥੋਂ ਬਹੁਤ ਹੀ ਸੋਹਣੀ ਖੁਸ਼ਬੂ ਆਉਂਦੀ। ਕਈ ਵਾਰ ਤਾਂ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕਿਤੇ ਵੀ ਫੁੱਲ ਬੂਟੇ ਨਹੀਂ ਲੱਗੇ ਹੋਏ, ਪਰ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਕਿ ਜਿਵੇਂ ਅਸੀਂ ਕਮਰੇ ਦੇ ਵਿੱਚ ਕੋਈ ਫੁੱਲ ਬੂਟੇ ਲਗਾਏ ਹੁੰਦੇ ਨੇ, ਉਹਨਾਂ ਦੀ ਖੁਸ਼ਬੂ ਤੇ ਜਾਂ ਅਸੀਂ ਪਰਫਿਊਮ ਲਗਾਇਆ ਹੁੰਦਾ, ਇਸ ਤਰ੍ਹਾਂ ਦੀ ਖੁਸ਼ਬੂ ਆਉਂਦੀ ਹੈ, ਪਰ ਸਾਡੇ ਕਮਰੇ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਪਰ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਤੇ ਜੇਕਰ ਖਾਲਸਾ ਜੀ ਅਸੀਂ ਗੱਲ ਕਰੀਏ, ਸਾਡੇ ਘਰ ਦੇ ਵਿੱਚ ਫੁੱਲ ਬੂਟੇ ਵੀ ਲੱਗੇ ਹੋਏ ਨੇ, ਪਰ ਇੰਨੀ ਖੁਸ਼ਬੂ ਫਿਰ ਵੀ ਆਪਣੇ ਘਰ ਦੇ ਵਿੱਚੋਂ ਨਹੀਂ ਆਉਂਦੀ, ਕਿਉਂਕਿ ਜਿਹੜਾ ਜੋਤ ਦਾ ਸਥਾਨ ਏ ਉਹ ਤਾਂ ਆਪਾਂ ਨੇ ਕਮਰੇ ਦੇ ਅੰਦਰ ਹੀ ਬਣਾਇਆ ਹੁੰਦਾ। ਜੇਕਰ ਫੁੱਲ ਬੂਟਿਆਂ ਦੀ ਖੁਸ਼ਬੂ ਆਵੇਗੀ ਵੀ ਤਾਂ ਉਹ ਵਿਹੜੇ ਦੇ ਵਿੱਚੋਂ ਆਏਗੀ, ਘਰ ਦੇ ਵਿੱਚੋਂ, ਨਾ ਕਿ ਕਮਰੇ ਦੇ ਵਿੱਚੋਂ ਆਵੇਗੀ। ਤੇ ਨਾ ਹੀ ਉਹ ਖੁਸ਼ਬੂ ਕਮਰੇ ਦੇ ਅੰਦਰ ਜਾ ਸਕਦੀ ਹੈ, ਕਿਉਂਕਿ ਕਮਰਾ ਤਾਂ ਚਾਰਾਂ ਚੁਫੇਰੇ ਤੋਂ ਬੰਦ ਹੁੰਦਾ ਹੈ ਤੇ ਅੱਗੋਂ ਦੀ ਗੇਟ ਲੱਗਾ ਹੁੰਦਾ ਹੈ। ਇਸ ਕਰਕੇ ਖਾਲਸਾ ਜੀ ਜੇਕਰ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੇ ਹੋ ਤੇ ਤੁਹਾਨੂੰ ਇੰਨੀ ਸੋਹਣੀ ਸੁਗੰਧ ਖੁਸ਼ਬੂ ਆਉਂਦੀ ਏ, ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਇਹ ਕੀਤੀ ਗਈ ਸੇਵਾ ਸਿਮਰਨ ਏ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਹੋਈ ਏ। ਤੁਹਾਡੇ ਘਰ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ। ਜੇਕਰ ਤੁਹਾਨੂੰ ਜੋਤ ਜਗਾਉਣ ਦੇ ਸਮੇਂ ਇਹ ਨਿਸ਼ਾਨੀ ਮਿਲਦੀ ਏ ਤਾਂ ਖਾਲਸਾ ਜੀ ਇਹ ਤੁਹਾਡੇ ਲਈ ਇੱਕ ਸ਼ੁਭ ਸੰਕੇਤ ਏ। ਮੇਰੇ ਕਹਿਣ ਦਾ ਭਾਵ ਕਿ ਇਹ ਬਹੁਤ ਹੀ ਵਧੀਆ ਚੰਗੀ ਗੱਲ ਏ, ਕਿਉਂਕਿ ਇੱਥੇ ਤੋਂ ਆਪਾਂ ਜਾਣ ਸਕਦੇ ਹਾਂ ਕਿ ਆਪਣੀ ਸੇਵਾ ਸ਼ਹੀਦਾਂ ਸਿੰਘਾਂ ਨੂੰ ਮਨਜ਼ੂਰ ਏ, ਆਪਣੀ ਕੀਤੀ ਗਈ ਸੇਵਾ ਤੋਂ ਸ਼ਹੀਦ ਸਿੰਘ ਖੁਸ਼ ਨੇ ਤੇ ਪਰਮਾਤਮਾ ਦੀ ਸਾਡੇ ਘਰ ਪਰਿਵਾਰ ਤੇ ਕਿਰਪਾ ਹੈ।
ਇਹ ਸੀ ਪਹਿਲੀ ਨਿਸ਼ਾਨੀ। ਜੇਕਰ ਖਾਲਸਾ ਜੀ ਤੁਹਾਨੂੰ ਇਹ ਨਿਸ਼ਾਨੀ ਮਿਲਦੀ ਆ ਤੇ ਇਹ ਤੁਹਾਡੇ ਲਈ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ ਹੁਣ ਦੂਸਰੀ ਨਿਸ਼ਾਨੀ ਦੀ ਗੱਲ ਕਰਦੇ ਹਾਂ ਕਿ ਜਦੋਂ ਤੁਸੀਂ ਜੋਤ ਜਗਾਉਂਦੇ ਹੋ, ਜਿਵੇਂ ਪਹਿਲਾਂ ਬਹੁਤ ਭੈਣ ਭਰਾਵਾਂ ਦੇ ਮੈਸੇਜ ਵੀ ਆਉਂਦੇ ਹੁੰਦੇ ਸੀ, ਇੰਸਟਾਗ੍ਰਾਮ ਤੇ ਕਮੈਂਟ ਵੀ ਆਉਂਦੇ ਹੁੰਦੇ ਸੀ ਕਿ ਜਦੋਂ ਅਸੀਂ ਜੋਤ ਜਗਾਉਂਦੇ ਆ ਤਾਂ ਸਾਡੀ ਜੋਤ ਜਗਦੀ ਨਹੀਂ, ਘਿਓ ਵੀ ਵਿੱਚ ਹੀ ਰਹਿ ਜਾਂਦਾ ਏ ਤੇ ਜੋਤ ਵੱਧ ਜਾਂਦੀ ਏ। ਤੇ ਜਦੋਂ ਤੁਸੀਂ ਖਾਲਸਾ ਜੀ ਜੋਤ ਜਗਾਉਂਦੇ ਹੋ ਆਪਣੇ ਘਰ ਦੇ ਵਿੱਚ ਤੇ ਤੁਹਾਡੀ ਜੋਤ ਇੱਕਦਮ ਉੱਚੀ ਲੰਬੀ ਲਾਟ ਦੇ ਵਿੱਚ ਜਗਦੀ ਏ, ਤਾਂ ਉਸ ਦੇ ਵਿੱਚ ਬਹੁਤ ਸੋਹਣਾ ਆਕਾਰ ਬਣਦਾ ਏ, ਜਿਵੇਂ ਕੋਈ ਕੋਈ ਤਸਵੀਰ ਬਣਦੀ ਹੋਵੇ। ਤਾਂ ਇਸ ਤੋਂ ਇਲਾਵਾ ਖਾਲਸਾ ਜੀ ਜਾਂ ਕਮਲ ਦੇ ਫੁੱਲ ਦਾ ਆਕਾਰ, ਗੁਲਾਬ ਦੇ ਫੁੱਲ ਦਾ ਆਕਾਰ, ਜਦੋਂ ਇਸ ਤਰ੍ਹਾਂ ਦੀਆਂ ਕਈ ਨਿਸ਼ਾਨੀਆਂ ਵਿੱਚ ਬਣਦੀਆਂ ਨੇ ਤੇ ਜੋਤ ਬਹੁਤ ਸੋਹਣੀ ਜਗਦੀ ਇੱਕ ਹੀ ਲਾਟ ਦੇ ਵਿੱਚ, ਤੇ ਤੁਹਾਡੀ ਜੋਤ ਦੇ ਵਿੱਚ ਜਿੰਨਾ ਘਿਓ ਪਾਇਆ ਹੁੰਦਾ ਏ ਉਹ ਸਾਰਾ ਹੀ ਲੱਗ ਜਾਂਦਾ ਹੈ, ਜੋਤ ਦੇ ਵਿੱਚ ਘਿਓ ਨਹੀਂ ਬਚਦਾ, ਜੋਤ ਦੀ ਬੱਤੀ ਬਚ ਜਾਂਦੀ ਏ, ਕਈ ਵਾਰ ਜੋਤ ਦੀ ਬੱਤੀ ਵੀ ਨਹੀਂ ਬਚਦੀ। ਤਾਂ ਖਾਲਸਾ ਜੀ ਤੁਸੀਂ ਇਸ ਸੰਕੇਤ ਤੋਂ, ਨਿਸ਼ਾਨੀ ਤੋਂ ਤੁਸੀਂ ਸਮਝ ਸਕਦੇ ਹੋ, ਜਦੋਂ ਵਿੱਚ ਬਹੁਤ ਸੋਹਣਾ ਫੁੱਲ ਬਣਦਾ ਏ, ਫੁੱਲ ਦਾ ਆਕਾਰ ਬਣਦਾ ਏ ਜਾਂ ਕੋਈ ਚਿਹਰਾ ਬਣਦਾ ਏ, ਤਾਂ ਤੁਸੀਂ ਸਮਝ ਸਕਦੇ ਹੋ ਕਿ ਜਿਹੜੀ ਤੁਸੀਂ ਜੋਤ ਜਗਾਈ ਸੀ ਉਹ ਜੋਤ ਦੇ ਵਿੱਚ ਹੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਸੀ ਤੇ ਸ਼ਹੀਦ ਸਿੰਘ ਤੁਹਾਨੂੰ ਦਰਸ਼ਨ ਦੇ ਰਹੇ ਹੁੰਦੇ ਨੇ। ਜੇਕਰ ਖਾਲਸਾ ਜੀ ਅਸੀਂ ਆਪਣੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਇਸ ਤਰ੍ਹਾਂ ਸੇਵਾ ਸਿਮਰਨ ਕਰਦੇ ਰਹੀਏ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇਸ ਤਰ੍ਹਾਂ ਹੀ ਸਾਡੇ ਤੇ ਕਿਰਪਾ ਬਣੀ ਰਹਿੰਦੀ। ਹੁਣ ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਏ ਕਿ ਉਹ ਫੁੱਲ ਤਾਂ ਵੈਸੇ ਬਣ ਜਾਂਦਾ ਏ, ਆਕਾਰ ਵੈਸੇ ਬਣ ਜਾਂਦਾ ਏ, ਉਹ ਇੱਦਾਂ ਦਾ ਕੁਝ ਨਹੀਂ ਹੁੰਦਾ। ਤਾਂ ਖਾਲਸਾ ਜੀ ਉਹ ਇਹੀ ਜਿਹੀਆਂ ਗੱਲਾਂ ਕਰਕੇ ਆਪਣੇ ਪਰਮਾਤਮਾ ਤੋਂ, ਆਪਣੇ ਗੁਰੂ ਤੋਂ ਜਿੰਨਾ ਵੀ ਭਰੋਸਾ ਹੁੰਦਾ ਏ ਉਹ ਦੂਰ ਕਰ ਲੈਂਦੇ ਨੇ, ਕਿਉਂਕਿ ਇਹੀ ਚੀਜ਼ ਤੋਂ ਤਾਂ ਆਪਣਾ ਗੁਰੂ ਤੇ ਭਰੋਸਾ ਵੱਧਦਾ ਏ। ਤੇ ਜਦੋਂ ਵੀ ਆਪਾਂ ਜੋਤ ਜਗਾਉਂਦੇ ਹਾਂ, ਇਸ ਤਰ੍ਹਾਂ ਦੀਆਂ ਸਾਨੂੰ ਨਿਸ਼ਾਨੀਆਂ ਮਿਲਦੀਆਂ ਨੇ, ਇਹ ਸਾਡੇ ਲਈ ਕੋਈ ਆਮ ਗੱਲ ਨਹੀਂ ਹੁੰਦੀ ਤੇ ਹਰ ਇੱਕ ਭੈਣ ਭਰਾ ਨੂੰ ਇਹ ਨਿਸ਼ਾਨੀਆਂ ਵੀ ਨਹੀਂ ਮਿਲਦੀਆਂ। ਤੁਸੀਂ ਕਦੇ ਕਿਸੇ ਨੂੰ ਪੁੱਛ ਕੇ ਦੇਖਿਓ ਕਿ ਹਰ ਇੱਕ ਜੋ ਭੈਣ ਭਰਾ ਘਰ ਦੇ ਵਿੱਚ ਜੋਤ ਜਗਾਉਂਦਾ ਏ, ਕਿ ਉਹਨਾਂ ਨੂੰ ਇਹ ਨਿਸ਼ਾਨੀਆਂ ਮਿਲਦੀਆਂ ਨੇ, ਕਿ ਇਸ ਤਰ੍ਹਾਂ ਦੇ ਉਹਨਾਂ ਨੂੰ ਸੰਕੇਤ ਮਿਲਦੇ ਨੇ? ਨਹੀਂ, ਹਰ ਇੱਕ ਭੈਣ ਭਰਾ ਨੂੰ ਇਹ ਸੰਕੇਤ ਨਹੀਂ ਮਿਲਦੇ। ਜਿਸ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਏ, ਪਰਮਾਤਮਾ ਜਿਸ ਤੇ ਖੁਸ਼ ਹੁੰਦੇ ਨੇ, ਜਿਨ੍ਹਾਂ ਦੀ ਸੇਵਾ ਤੋਂ ਸ਼ਹੀਦ ਸਿੰਘ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਨੇ, ਉਹਨਾਂ ਨੂੰ ਹੀ ਇਹ ਨਿਸ਼ਾਨੀਆਂ ਮਿਲਦੀਆਂ ਨੇ, ਇਹ ਸੰਕੇਤ ਮਿਲਦੇ ਨੇ। ਇਹ ਸੀ ਖਾਲਸਾ ਜੀ ਦੂਸਰੀ ਨਿਸ਼ਾਨੀ। ਜੇਕਰ ਤੁਹਾਨੂੰ ਵੀ ਜੋਤ ਜਗਾਉਣ ਦੇ ਸਮੇਂ ਇਹ ਨਿਸ਼ਾਨੀ ਮਿਲਦੀ ਏ ਤੇ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਸੰਕੇਤ ਹੁੰਦਾ ਹੈ। ਤੁਸੀਂ ਸਮਝ ਲਓ ਕਿ ਜਿਹੜੀ ਤੁਸੀਂ ਘਰ ਦੇ ਵਿੱਚ ਜੋਤ ਜਗਾਈ ਏ, ਉਸ ਜੋਤ ਦੇ ਵਿੱਚ ਹੀ ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈ, ਉਹ ਜੋਤ ਦੇ ਵਿੱਚ ਹੀ ਪਰਮਾਤਮਾ ਦਾ ਵਾਸ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ ਹੁਣ ਆਪਾਂ ਗੱਲ ਕਰਦੇ ਹਾਂ ਤੀਸਰੀ ਨਿਸ਼ਾਨੀ ਦੀ। ਜਦੋਂ ਆਪਾਂ ਘਰ ਦੇ ਵਿੱਚ ਜਿਵੇਂ ਇੱਕ ਰੂਮ ਬਣਾਇਆ ਹੋਇਆ ਹੈ, ਉਹਨੂੰ ਚਾਰੇ ਪਾਸੇ ਤੋਂ ਕੰਧਾਂ ਨੇ, ਇੱਕ ਛੋਟਾ ਜਿਹਾ ਕਮਰਾ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਪੂਜਾ ਰੂਮ ਬਣਾਏ ਹੁੰਦੇ ਨੇ ਆਪਾਂ ਨੇ ਘਰਾਂ ਦੇ ਵਿੱਚ, ਉਹ ਛੋਟੇ-ਛੋਟੇ ਹੁੰਦੇ ਨੇ, ਬਹੁਤੇ ਵੱਡੇ ਨਹੀਂ ਹੁੰਦੇ ਤੇ ਉਹਨਾਂ ਨੂੰ ਗੇਟ ਵੀ ਛੋਟੇ ਹੀ ਹੁੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਆਪਣਾ ਪੂਜਾ ਰੂਮ ਹੋਵੇਗਾ ਜਾਂ ਜੋਤ ਦਾ ਸਥਾਨ ਬਣਾਇਆ ਹੋਵੇਗਾ ਤੇ ਉਹ ਇੱਕ ਅਲੱਗ ਜਗ੍ਹਾ ਤੇ ਹੀ ਬਣਾਇਆ ਹੁੰਦਾ ਹੈ। ਜੇ ਆਪਾਂ ਕਿਸੇ ਆਪਣੇ ਮੇਨ ਕਮਰੇ ਦੇ ਵਿੱਚ ਵੀ ਜੋਤ ਜਗਾਉਣੇ ਆ ਤੇ ਉਸ ਨੂੰ ਵੀ ਚਾਰ ਚੁਫੇਰਿਓਂ ਕੰਧਾਂ ਤਾਂ ਹੁੰਦੀਆਂ ਹੀ ਨੇ ਤੇ ਗੇਟ ਵੀ ਹੁੰਦਾ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਜੋਤ ਜਗਾਉਣੇ ਹੋ, ਜੋਤ ਜਗਾ ਕੇ ਤੁਸੀਂ ਬੈਠਦੇ ਹੋ, ਜਾਂ ਤਾਂ ਤੁਸੀਂ ਪਾਠ ਕਰਨ ਦੇ ਸਮੇਂ ਜਗਾਉਂਦੇ ਹੋ ਜਾਂ ਤੁਸੀਂ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ, ਜਾਂ ਫਿਰ ਹਰ ਰੋਜ਼ ਰੂਟੀਨ ਦੇ ਨਾਲ ਤੁਸੀਂ ਜੋਤ ਜਗਾ ਕੇ ਵਾਹਿਗੁਰੂ ਦਾ ਸਿਮਰਨ ਕਰਦੇ ਹੋ। ਜੇਕਰ ਤੁਹਾਨੂੰ ਗੁਰਬਾਣੀ ਨਹੀਂ ਪੜ੍ਹਨੀ ਆਉਂਦੀ, ਤੁਸੀਂ ਮੂਲ ਮੰਤਰ ਦਾ ਜਾਪ ਕਰਦੇ ਹੋ। ਮੇਰੇ ਕਹਿਣ ਦਾ ਭਾਵ ਕਿ ਤੁਸੀਂ ਕੋਈ ਵੀ ਸਿਮਰਨ ਕਰਦੇ ਹੋ ਜੋਤ ਜਗਾ ਕੇ, ਜਾਂ ਫਿਰ ਤੁਸੀਂ ਇਕੱਲੀ ਜੋਤ ਹੀ ਜਗਾਉਣੇ ਹੋ, ਸਿਮਰਨ ਨਹੀਂ ਕਰਦੇ, ਫਿਰ ਵੀ ਜਦੋਂ ਵੀ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੇ ਹੋ, ਤੁਹਾਡੀ ਜੋਤ ਇੱਕ ਲੰਬੀ ਲਾਟ ਦੇ ਵਿੱਚ ਜਗਦੀ। ਪਰ ਤੁਸੀਂ ਇਹ ਗੱਲ ਨੋਟ ਕੀਤੀ ਹੋਣੀ ਹੈ ਕਿ ਜੋਤ ਨੂੰ ਇਸ ਤਰ੍ਹਾਂ ਜੋਤ ਇੱਕਦਮ ਇੱਦਾਂ ਲੱਗਦਾ ਹੈ ਕਿ ਜਿਵੇਂ ਬੁਝ ਜਾਵੇਗੀ, ਵੀ ਇੱਕ ਸਾਈਡ ਤੋਂ ਜਿਵੇਂ ਇੰਨੀ ਹਵਾ ਪੈਂਦੀ ਹੈ, ਪਰ ਉਹ ਹਵਾ ਦਾ ਕਿਸੇ ਪਾਸਿਓਂ ਕੋਈ ਸਾਧਨ ਵੀ ਨਹੀਂ ਹੁੰਦਾ। ਜੇਕਰ ਘਰ ਰੂਮ ਦੇ ਵਿੱਚ ਅਸੀਂ ਪੱਖੇ ਦੀ ਗੱਲ ਕਰੀਏ ਤਾਂ ਉਹ ਵੀ ਬੰਦ ਹੁੰਦਾ ਹੈ, ਆਲੇ ਦੁਆਲੇ ਤੋਂ ਕੰਧਾਂ ਹੁੰਦੀਆਂ ਨੇ, ਹਵਾ ਆਉਣ ਦਾ ਕੋਈ ਰਸਤਾ ਨਹੀਂ ਹੁੰਦਾ, ਪਰ ਆਪਾਂ ਨੂੰ ਇੱਦਾਂ ਲੱਗਦਾ ਏ ਕਿ ਜਿਵੇਂ ਕਿਸੇ ਪਾਸਿਓਂ ਹਵਾ ਆ ਰਹੀ ਏ, ਇੰਨੀ ਤੇਜ਼ ਹਵਾ ਕਿ ਜਿਹੜੀ ਸਾਡੀ ਜੋਤ ਏ ਉਹ ਬੁਝ ਜਾਵੇਗੀ, ਪਰ ਜੋਤ ਬਿਲਕੁਲ ਵੀ ਨਹੀਂ ਬੁਝਦੀ, ਜੋਤ ਜਗ ਰਹੀ ਹੁੰਦੀ ਏ ਪੂਰੀ ਸੋਹਣੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ।
ਜਦੋਂ ਜੋਤ ਜਗਾਉਣ ਦੇ ਸਮੇਂ ਖਾਲਸਾ ਜੀ ਤੁਹਾਨੂੰ ਇਹ ਨਿਸ਼ਾਨੀ ਨਜ਼ਰ ਆਉਂਦੀ ਏ, ਇਹ ਇੰਨੀ ਹਵਾ, ਇਹ ਜੋ ਹਵਾ ਹੁੰਦੀ ਏ ਖਾਲਸਾ ਜੀ, ਇਹ ਜੇ ਆਪਣੇ ਘਰ ਦੇ ਵਿੱਚ ਕੋਈ ਮਾੜੀ ਚੀਜ਼ ਹੁੰਦੀ ਏ ਜੋ ਆਪਣੀ ਇਹ ਜਗਾਈ ਹੋਈ ਜੋਤ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਏ ਪਰ ਉਹ ਬੁਝਦੀ ਨਹੀਂ, ਤਾਂ ਖਾਲਸਾ ਜੀ ਇੱਥੇ ਤੁਸੀਂ ਇਹੀ ਸੰਕੇਤ ਆਪਾਂ ਨੂੰ ਮਿਲਦਾ ਏ ਕਿ ਆਪਣੇ ਤੇ ਪਰਮਾਤਮਾ ਦੀ ਕਿਰਪਾ ਏ। ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਖਾਲਸਾ ਜੀ, ਤੇ ਇਹ ਜਿਹੜੀਆਂ ਮਾੜੀਆਂ ਰੂਹਾਂ ਹੁੰਦੀਆਂ ਨੇ ਨਾ, ਇਹ ਆਪਾਂ ਨੂੰ ਕੋਈ ਨਾ ਕੋਈ ਇਹ ਨੈਗੇਟਿਵ ਕਿਸ ਕੰਮ ਕਰਕੇ ਜਾਂ ਕੋਈ ਨਾ ਕੁਝ ਨਾ ਕੁਝ ਆਪਣੇ ਘਰ ਦੇ ਵਿੱਚ ਵਿਘਨ ਪਾ ਕੇ ਆਪਾਂ ਨੂੰ ਗੁਰਬਾਣੀ ਤੋਂ, ਸੇਵਾ ਤੋਂ ਦੂਰ ਕਰਦੀਆਂ ਨੇ, ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਖੜੀ ਕਰਦੀਆਂ ਨੇ, ਜਿਹਦੇ ਕਰਕੇ ਆਪਣਾ ਧਿਆਨ ਗੁਰਬਾਣੀ ਦੇ ਵਿੱਚ ਨਾ ਲੱਗੇ ਜਾਂ ਆਪਾਂ ਨੂੰ ਸਮਾਂ ਨਾ ਮਿਲੇ ਸੇਵਾ ਕਰਨ ਦਾ, ਸਿਮਰਨ ਕਰਨ ਦਾ। ਪਰ ਜੇਕਰ ਤੁਹਾਨੂੰ ਇੱਦਾਂ ਹੁੰਦਾ ਹੈ ਤਾਂ ਖਾਲਸਾ ਜੀ ਤੁਸੀਂ ਕਦੇ ਵੀ ਹਿੰਮਤ ਨਹੀਂ ਹਾਰਨੀ, ਤੁਸੀਂ ਡਟੇ ਰਹਿਣਾ, ਤੁਸੀਂ ਗੁਰਬਾਣੀ ਦਾ ਜਾਪ ਕਰਦੇ ਰਹਿਣਾ, ਸੇਵਾ ਸਿਮਰਨ ਕਰਦੇ ਰਹਿਣਾ, ਪਰਮਾਤਮਾ ਤੇ ਤੁਸੀਂ ਭਰੋਸਾ ਰੱਖਣਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਸੇਵਾ ਸਿਮਰਨ ਨੂੰ ਜ਼ਰੂਰ ਭਾਗ ਲਾਉਣਗੇ, ਤੁਹਾਡੇ ਘਰ ਪਰਿਵਾਰ ਤੇ ਕਿਰਪਾ ਕਰਨਗੇ। ਸੋ ਖਾਲਸਾ ਜੀ ਇਹ ਤੀਸਰੀ ਨਿਸ਼ਾਨੀ ਸੀ। ਜੇਕਰ ਤੁਹਾਡੇ ਨਾਲ ਵੀ ਇੱਦਾਂ ਹੁੰਦਾ ਹੈ, ਜੋਤ ਜਗਾਉਣ ਦੇ ਸਮੇਂ ਕਾਫੀ ਹਵਾ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਜੋਤ ਸ ਤੁਹਾਡੀ ਜਗਾਈ ਹੋਈ ਜੋਤ ਹੈ ਜਿਹੜੀ ਉਹ ਬੁਝ ਜਾਵੇਗੀ, ਪਰ ਜੋਤ ਬਿਲਕੁਲ ਨਹੀਂ ਬੁਝਦੀ, ਤਾਂ ਤੁਸੀਂ ਉਸ ਸੰਕੇਤ ਨੂੰ ਸਮਝ ਸਕਦੇ ਹੋ ਕਿ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੈ, ਉਹ ਤੁਹਾਡੇ ਲਈ ਇੱਕ ਸ਼ੁਭ ਸੰਕੇਤ ਹੁੰਦਾ ਹੈ। ਕਈ ਵਾਰ ਕਈ ਭੈਣ ਭਰਾ ਇਸ ਚੀਜ਼ ਨੂੰ ਦੇਖ ਕੇ ਡਰ ਜਾਂਦੇ ਨੇ ਕਿ ਅਸੀਂ ਤਾਂ ਜੋਤ ਜਗਾਈਏ, ਹਵਾ ਵੀ ਕਿਸੇ ਸਾਈਡ ਤੋਂ ਆ ਨਹੀਂ ਆ ਰਹੀ, ਪਰ ਇੱਦਾਂ ਕਿਉਂ ਹੋ ਰਿਹਾ? ਪਤਾ ਨਹੀਂ ਸਾਡੇ ਘਰ ਦੇ ਵਿੱਚ ਕੀ ਹੈ ਜੋ ਇਹ ਜੋਤ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ। ਇਹਨਾਂ ਚੀਜ਼ਾਂ ਤੋਂ ਕਈ ਵਾਰ ਖਾਲਸਾ ਜੀ ਕਈ ਭੈਣ ਭਰਾ ਨੇ ਜਿਹੜੇ ਡਰ ਜਾਂਦੇ ਨੇ, ਫਿਰ ਉਹ ਇੱਕ ਵਾਰ ਜੋਤ ਜਗਾਉਣ ਤੋਂ ਬਾਅਦ ਦੇ ਵਿੱਚ ਦੂਸਰੀ ਵਾਰ ਉਹ ਜੋਤ ਜਗਾਉਂਦੇ ਨਹੀਂ। ਪਰ ਤੁਸੀਂ ਕਦੇ ਵੀ ਇਸ ਚੀਜ਼ ਨੂੰ ਲੈ ਕੇ ਖਾਲਸਾ ਜੀ ਡਰਨਾ ਨਹੀਂ, ਕਦੇ ਵੀ ਵਹਿਮ ਦੇ ਵਿੱਚ ਨਹੀਂ ਪੈਣਾ, ਕਿਉਂਕਿ ਪਰਮਾਤਮਾ ਤੋਂ ਉੱਪਰ ਕੁਝ ਵੀ ਨਹੀਂ ਆ। ਤੇ ਜਿਸ ਤੇ ਪਰਮਾਤਮਾ ਦੀ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਂਦੀ ਏ, ਉਸ ਦਾ ਖਾਲਸਾ ਜੀ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੇ ਇਸ ਤੋਂ ਇਲਾਵਾ ਖਾਲਸਾ ਜੀ ਚੌਥੀ ਨਿਸ਼ਾਨੀ ਦੀ ਗੱਲ ਕਰੀਏ, ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ, ਸੇਵਾ ਸਿਮਰਨ ਕਰਦੇ ਆ, ਕਈ ਵਾਰ ਕੁਝ ਮਨੁੱਖ ਦੇ ਸੁਪਨੇ ਹੁੰਦੇ ਨੇ, ਕਈ ਵਾਰ ਆਪਣੀ ਕੋਈ ਇੱਛਾ ਹੁੰਦੀ ਏ ਖਾਲਸਾ ਜੀ, ਜਿਸ ਨੂੰ ਲੈ ਕੇ ਆਪਾਂ ਸੁੱਖ ਨਾਲ ਸੁੱਖ ਲੈਂਦੇ ਹਾਂ, ਜਾਂ ਫਿਰ ਆਪਣੇ ਮਨ ਦੇ ਵਿੱਚ ਭਾਵਨਾ ਹੁੰਦੀ ਏ।
ਕਿ ਮੈਂ ਇੰਨੇ ਪਾਠ ਕਰਾਂਗਾ, ਜੋਤ ਜਗਾਵਾਂਗਾ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੇਰੀ ਇਹ ਅਰਦਾਸ ਬੇਨਤੀ ਪੂਰੀ ਹੋ ਜਾਵੇ। ਕਈ ਵਾਰ ਆਪਾਂ ਦੇਖਦੇ ਹਾਂ ਖਾਲਸਾ ਜੀ, ਆਪਾਂ ਖੁਦ ਵੀ ਇੱਦਾਂ ਹੀ ਕਰਦੇ ਹਾਂ, ਜਦੋਂ ਆਪਣਾ ਕੋਈ ਰਸਤਾ ਇੱਦਾਂ ਦਾ ਆਪਣਾ ਕੋਈ ਕੰਮ ਹੋਵੇ, ਉਸ ਨੂੰ ਆਪਾਂ ਨੂੰ ਪਤਾ ਨਾ ਲੱਗੇ ਉਸ ਕੰਮ ਦੇ ਲਈ ਸਹੀ ਕੀ ਏ, ਗਲਤ ਕੀ ਏ, ਤੁਹਾਡੇ ਲਈ ਸਹੀ ਰਸਤਾ ਕਿਹੜਾ ਹੈ, ਤਾਂ ਉਸ ਸਮੇਂ ਖਾਲਸਾ ਜੀ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ। ਤਾਂ ਇਸ ਕੰਡੀਸ਼ਨ ਦੇ ਵਿੱਚ ਜਦੋਂ ਅਸੀਂ ਖਾਲਸਾ ਜੀ ਪਾਠ ਕਰਦੇ ਆ, ਜੋਤ ਜਗਾਉਂਦੇ ਆ ਆਪਣੇ ਘਰ ਦੇ ਵਿੱਚ, ਤੇ ਆਪਾਂ ਆਪਣੇ ਮਨ ਅੰਦਰ ਹਰ ਇੱਕ ਵਿਅਕਤੀ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ। ਗੁਰਦੁਆਰਾ ਸਾਹਿਬ ਜਾਂਦੇ ਹਾਂ ਆਪਾਂ, ਉੱਥੇ ਵੀ ਅਰਦਾਸ ਬੇਨਤੀ ਕਰਦੇ ਹਾਂ। ਆਪਣੀਆਂ ਜਿੰਨੀਆਂ ਵੀ ਜ਼ਰੂਰਤਾਂ ਹੁੰਦੀਆਂ ਨੇ, ਉਹ ਜ਼ਰੂਰਤਾਂ ਨੂੰ ਲੈ ਕੇ ਹਰ ਇੱਕ ਮਨੁੱਖ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦਾ ਹੈ, ਕਿਉਂਕਿ ਹਰ ਇੱਕ ਵਿਅਕਤੀ ਅੱਜ ਦੇ ਸਮੇਂ ਦੇ ਵਿੱਚ ਚਾਹੁੰਦਾ ਹੈ ਕਿ ਉਹ ਕੁਝ ਨਾ ਕੁਝ ਬਣੇ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸੁਖਾਲਾ ਹੋਵੇ। ਆਪਣੇ ਬੱਚਿਆਂ ਨੂੰ ਲੈ ਕੇ ਮਾਤਾ ਪਿਤਾ ਦੇ ਕਈ ਸੁਪਨੇ ਹੁੰਦੇ ਨੇ, ਕਈ ਬੱਚਿਆਂ ਨੂੰ ਲੈ ਕੇ ਇੰਨੇ ਜ਼ਿਆਦਾ ਪਰੇਸ਼ਾਨ ਵੀ ਰਹਿੰਦੇ ਕਿਉਂਕਿ ਉਹਨਾਂ ਦੇ ਬੱਚੇ ਆਪਣੇ ਮਾਤਾ ਪਿਤਾ ਦੇ ਕਹਿਣੇ ਤੋਂ ਬਾਹਰ ਹੁੰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ ਜਦੋਂ ਤੁਸੀਂ ਜੋਤ ਜਗਾਉਣੇ ਹੋ ਤੇ ਜੋਤ ਜਗਾਉਣ ਦੇ ਸਮੇਂ ਤੁਸੀਂ ਅਰਦਾਸ ਬੇਨਤੀ ਕਰਦੇ ਹੋ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਤੁਹਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋਣ ਲੱਗ ਜਾਂਦੀਆਂ ਨੇ। ਤੇ ਕਈ ਵਾਰ ਇੱਦਾਂ ਹੁੰਦਾ ਹੈ ਖਾਲਸਾ ਜੀ ਕਿ ਕੋਈ ਚੀਜ਼ ਤੁਹਾਡੇ ਮਨ ਦੇ ਵਿੱਚ ਨਹੀਂ ਹੁੰਦੀ, ਪਰ ਉਹ ਤੁਹਾਨੂੰ ਚਾਹੀਦੀ ਹੁੰਦੀ ਹੈ, ਪਰ ਤੁਸੀਂ ਸੋਚੀ ਨਹੀਂ ਹੁੰਦੀ ਉਸ ਬਾਰੇ, ਅਜੇ ਸੋਚਣਾ ਵੀ ਹੁੰਦਾ ਕਿ ਇਹ ਚੀਜ਼ ਵੀ ਤੁਹਾਨੂੰ ਚਾਹੀਦੀ ਹੈ, ਇਸ ਦੇ ਬਿਨਾਂ ਵੀ ਤੁਹਾਡਾ ਗੁਜ਼ਾਰਾ ਨਹੀਂ, ਜਾਂ ਤੁਸੀਂ ਅੱਗੇ ਫਿਊਚਰ ਦੇ ਵਿੱਚ ਸੋਚੀ ਹੁੰਦੀ ਹੈ ਕਿ ਇਸ ਚੀਜ਼ ਨੂੰ ਤੁਸੀਂ ਬਣਾਉਣਾ ਹੈ, ਕਰਨਾ ਹੈ ਜਾਂ ਲੈਣਾ ਹੈ। ਕਿਸੇ ਵੀ ਚੀਜ਼ ਨੂੰ ਲਗਾ ਲਓ, ਕੋਈ ਤੁਹਾਡਾ ਸੁਪਨਾ ਹੁੰਦਾ ਹੈ ਜਾਂ ਕਾਰੋਬਾਰ ਹੁੰਦਾ ਹੈ, ਤਾਂ ਖਾਲਸਾ ਜੀ ਉਹ ਕੀ ਹੁੰਦਾ ਹੈ ਕਿ ਉਹ ਚੀਜ਼ ਤੁਹਾਡੇ ਸੋਚਣ ਤੋਂ ਪਹਿਲਾਂ ਹੀ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਜਾਂ ਫਿਰ ਹੁੰਦੀ ਹੈ। ਜਦੋਂ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ, ਇਸ ਤਰ੍ਹਾਂ ਦੇ ਤੁਹਾਨੂੰ ਸੰਕੇਤ ਮਿਲਣੇ ਸ਼ੁਰੂ ਹੋ ਜਾਣ, ਤਾਂ ਖਾਲਸਾ ਜੀ ਤੁਸੀਂ ਸਮਝ ਸਕਦੇ ਹੋ ਕਿ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸ਼ੁਭ ਸੰਕੇਤ ਹੈ, ਕਿਉਂਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਖਾਲਸਾ ਜੀ ਤੁਹਾਡੀ ਕੋਈ ਵੀ ਅਰਦਾਸ ਹੈ ਜਿਹੜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਹੀ ਪੂਰੀ ਹੋ ਜਾਂਦੀ। ਕਹਿਣ ਦਾ ਭਾਵ ਕਿ ਬਿਨ ਬੋਲਿਆਂ ਵਾਹਿਗੁਰੂ ਸੱਚੇ ਪਾਤਸ਼ਾਹ ਉਹ ਦਾਤਾਂ ਤੁਹਾਡੀ ਝੋਲੀ ਦੇ ਵਿੱਚ ਪਾਉਣ ਲੱਗ ਜਾਂਦੇ ਨੇ। ਤਾਂ ਖਾਲਸਾ ਜੀ, ਇਸ ਤਰ੍ਹਾਂ ਦੇ ਜਦੋਂ ਸੰਕੇਤ ਮਿਲਦੇ ਆ, ਤੁਸੀਂ ਸਮਝ ਲਓ ਕਿ ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੈ ਤੇ ਤੁਸੀਂ ਇਹ ਆਪਣੇ ਨਿਸ਼ਾਨੀ ਨੂੰ, ਸ਼ੁਭ ਸੰਕੇਤਾਂ ਨੂੰ ਕਿਸੇ ਦੇ ਨਾਲ ਸਾਂਝੇ ਵੀ ਨਾ ਕਰਿਆ ਕਰੋ ਕਿ ਤੁਹਾਡੇ ਨਾਲ ਇਹ ਘਟਨਾਵਾਂ ਕਹਿ ਲਓ ਜਾਂ ਇਹ ਕਹਿ ਲਓ ਕਿ ਤੁਹਾਡੇ ਨਾਲ ਕਰਾਮਾਤਾਂ ਹੋ ਰਹੀਆਂ ਨੇ। ਇਸ ਦੇ ਬਾਰੇ ਤੁਸੀਂ ਕਿਸੇ ਨਾਲ ਸਾਂਝ ਵੀ ਨਾ ਪਾਇਆ ਕਰੋ, ਇਹਨਾਂ ਨੂੰ ਗੁਪਤ ਰੱਖਿਆ ਕਰੋ। ਇਹ ਸਨ ਖਾਲਸਾ ਜੀ ਉਹ ਚਾਰ ਨਿਸ਼ਾਨੀਆਂ ਜੋ ਸਾਨੂੰ ਜੋਤ ਜਗਾਉਣ ਦੇ ਸਮੇਂ ਮਿਲਦੀਆਂ ਨੇ ਤੇ ਇਹ ਸਾਡੇ ਲਈ ਸ਼ੁਭ ਹੁੰਦੀਆਂ ਜਾਂ ਅਸ਼ੁਭ ਸੰਕੇਤ ਹੁੰਦੇ ਨੇ। ਖਾਲਸਾ ਜੀ, ਇਹ ਸਾਡੇ ਲਈ ਬਹੁਤ ਹੀ ਚੰਗੇ ਸੰਕੇਤ ਹੁੰਦੇ ਨੇ, ਕਿਉਂਕਿ ਇਹ ਨਿਸ਼ਾਨੀਆਂ ਸੰਕੇਤ ਹੀ ਸਾਨੂੰ ਦੱਸਦੇ ਨੇ ਕਿ ਸਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕੁ ਕਿਰਪਾ ਹੋ ਗਈ ਏ ਜਾਂ ਫਿਰ ਹੋਣ ਵਾਲੀ ਏ। ਸਾਡੇ ਘਰ ਪਰਿਵਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੈ। ਇਹ ਸਾਰੇ ਸੰਕੇਤ ਨਿਸ਼ਾਨੀਆਂ ਤੋਂ ਹੀ ਅਸੀਂ ਖਾਲਸਾ ਜੀ ਅੰਦਾਜ਼ਾ ਲਗਾ ਸਕਦੇ ਹਾਂ ਤੇ ਇਹ ਸੰਕੇਤ ਨਿਸ਼ਾਨੀਆਂ ਉਹਨਾਂ ਹੀ ਭੈਣ ਭਰਾਵਾਂ ਨੂੰ ਮਿਲਦੀਆਂ ਨੇ ਜਿਹੜੇ ਆਪਣੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਸਿਮਰਨ ਕਰਦੇ ਨੇ ਤੇ ਜਾਂ ਫਿਰ ਖਾਲਸਾ ਜੀ ਜਿਨ੍ਹਾਂ ਦੀ ਜੋਤ ਜਗਾਉਣ ਦੀ ਸੇਵਾ ਬੜੀ ਸੱਚੀ ਸੁੱਚੀ ਹੁੰਦੀ ਏ, ਕਿਉਂਕਿ ਉਹਨਾਂ ਦੇ ਜੇ ਘਰ ਦੇ ਵਿੱਚ ਕੋਈ ਵਿਘਨ ਵੀ ਪੈ ਜਾਂਦਾ ਹੈ ਨਾ, ਤੇ ਉਹਨਾਂ ਨੂੰ ਆਪਣੀ ਪਰਮਾਤਮਾ ਤੇ ਭਰੋਸਾ ਹੁੰਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਸਾਡੇ ਦੁੱਖ ਨੇ ਜਿਹੜੇ ਸਾਰੀ ਦਲਿੱਦਰਤਾ ਇਹ ਸਾਡੀ ਪਰਮਾਤਮਾ ਨੇ ਦੂਰ ਕਰ ਦੇਣੀ। ਤੇ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਆਪਣਾ ਭਰੋਸਾ ਹੀ ਆਪਣੀ ਵਾਹਿਗੁਰੂ ਨੂੰ ਮੰਨਿਆ ਹੋਵੇ, ਤਾਂ ਖਾਲਸਾ ਜੀ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਿਉਂ ਨਾ ਪੂਰੀਆਂ ਹੋਣ। ਸੋ ਖਾਲਸਾ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ।
ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਲੰਮੀਆਂ ਉਮਰਾਂ ਬਖਸ਼ਣੀਆਂ, ਤੰਦਰੁਸਤੀਆਂ ਬਖਸ਼ਣੀਆਂ। ਸੋ ਖਾਲਸਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।